ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਵੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਸੋ ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਕੈਨੇਡਾ ਦੇ ਵਿੱਚ ਕਿਵੇਂ ਤੁਸੀਂ ਅਮੀਰ ਬਣ ਸਕਦੇ ਹੋ, ਠੀਕ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਤੁਹਾਡੇ ਕੰਮ ਆਊਗੀ ਆ ਵੀਡੀਓ। ਸੋ ਗੱਲ ਕਰੀਏ ਵੀ ਅੱਜ ਤੋਂ ਜਿਹੜੇ ਆਪਣੇ ਪੁਰਾਣੇ ਪੰਜਾਬੀ ਆ, ਤੁਸੀਂ ਦੇਖਦੇ ਹੋਣੇ ਉਹਨਾਂ ਕੋਲ ਕਿੱਡੀਆਂ ਵੱਡੀਆਂ ਵੱਡੀਆਂ ਗੱਡੀਆਂ, ਕਿੰਨੇ ਮਹਿੰਗੇ ਮਹਿੰਗੇ ਘਰ ਆ, ਹਨਾ। ਤਾਂ ਤੁਸੀਂ ਵੀ ਸੋਚਦੇ ਹੋਵੋਗੇ ਯਾਰ, ਕਿਸੇ ਦਿਨ ਸਾਡੇ ਤੋਂ ਵੀ ਇੱਦਾਂ ਦੇ ਘਰ ਜਾਂ ਗੱਡੀਆਂ ਹੋਣਗੀਆਂ ਮਹਿੰਗੀਆਂ ਮਹਿੰਗੀਆਂ, ਤੇ ਸਾਡੇ ਕੋਲ ਵੀ ਪੈਸਾ ਹੋਊਗਾ, ਸਟੇਟਸ ਹੋਊਗਾ, ਸਭ ਕੁਝ ਹੋਊਗਾ। ਅੱਜ ਦੀ ਵੀਡੀਓ 'ਚ ਦੱਸਦਾ ਵੀ ਤੁਹਾਡੇ ਕੋਲ ਕਿਵੇਂ ਹੋ ਸਕਦਾ। ਜੇ ਇੱਕ ਸ਼ਾਰਟਕਟ ਦੱਸਾਂਗਾ ਤੇ ਇਹ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਠੀਕ ਆ। ਸੋ ਹੁਣ ਸੁਣੋ ਮੇਰਾ ਸ਼ਾਰਟਕਟ ਕੀ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਵਰਕ ਪਰਮਿਟ ਤੇ ਆ ਕੇ ਜਾਂ PR ਤੇ ਆ ਕੇ ਤੁਸੀਂ ਸਟੂਡੈਂਟਾਂ ਤੋਂ, ਜਿਹੜੇ ਸਟੂਡੈਂਟ ਆਊਗੇ, ਉਹਨਾਂ ਦੀਆਂ ਪੇਆਂ ਮਾਰਨੀਆਂ, ਠੀਕ ਹੈ। ਜਿਹੜੀ ਪੇ ਹੁੰਦੀ ਆ ਨਾ, ਜਦੋਂ ਉਹਨਾਂ ਨੂੰ ਤੁਸੀਂ ਪੇ ਦੇਣੀ ਹੁੰਦੀ, ਪਹਿਲਾਂ ਤਾਂ ਤੁਸੀਂ ਉਹ ਮਾਰਨੀ ਆ, ਉਹ ਬਹੁਤ ਜ਼ਰੂਰੀ ਆ। ਪੇ ਮਾਰੋਗੇ ਤਾਂ ਜ਼ਿਆਦਾ ਪੈਸਾ ਬਣੂਗਾ, ਠੀਕ ਆ। ਪੇ ਮਾਰਨੀ ਜ਼ਰੂਰੀ ਆ। ਕੰਮ ਉਹਨਾਂ ਨੂੰ ਵਾਧੂ ਕਰਾਓ, ਫੁੱਲ ਟਾਈਮ ਉਹਨਾਂ ਤੋਂ ਕੰਮ ਕਰਾਓ, ਪੇ ਘੱਟ ਦਿਓ ਜਾਂ ਤਾਂ ਦਿਓ ਹੀ ਨਾ, ਠੀਕ ਆ। ਕਰਾ ਕੇ 200-300 ਘੰਟੇ, ਕੋਈ ਗੱਲ ਨਹੀਂ, ਦਿਓ ਹੀ ਨਾ, ਕਿਉਂਕਿ ਇੱਦਾਂ ਹੀ ਤੇ ਕਰਦੇ ਆਏ ਨਾ ਆਪਣੇ ਪੁਰਾਣੇ ਪੰਜਾਬੀ ਇੰਨੇ ਟਾਈਮ ਦੇ, ਹਨਾ। 200-200, 300-300 ਘੰਟੇ ਕਰਾ ਲਓ ਉਹਨਾਂ ਨੂੰ, ਨਾ ਦਿਓ ਪੈਸੇ, ਫੇਰ ਕੀ ਹੋ ਗਿਆ, ਹਨਾ। ਪੇ ਮਾਰੋ, ਪਹਿਲੀ ਤਾਂ ਗੱਲ। ਦੂਜੇ ਨੰਬਰ ਤੇ ਰੈਂਟ ਮਾਰ ਲਓ, ਇਹ ਵੀ ਵਧੀਆ ਤਰੀਕਾ, ਹਜੇ ਰੀਸੈਂਟਲੀ ਲਾਂਚ ਹੋਇਆ ਮਾਰਕੀਟ ਦੇ ਵਿੱਚ, ਅੱਜ ਕੱਲ੍ਹ ਬੜਾ ਹੋ ਰਿਹਾ ਆ, ਤੇ ਇਹ ਵੀ ਤੁਸੀਂ ਟਰਾਈ ਕਰ ਸਕਦੇ ਹੋ। ਜੇ ਤੁਹਾਨੂੰ ਲੱਗ ਰਿਹਾ ਨਾ ਵੀ ਹੋਰ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਤੇ ਜਿਹੜੇ ਬੱਚੇ ਆ ਨਾ ਸਟੂਡੈਂਟ, ਉਹਨਾਂ ਤੋਂ ਤੁਸੀਂ ਰੈਂਟ ਲੈ ਕੇ ਐਡਵਾਂਸ 'ਚ ਤੇ ਬਾਅਦ 'ਚ ਉਹਨਾਂ ਨੂੰ ਕਰ ਦਿਓ ਬਲੌਕ। ਇਹੀ ਤਾਂ ਕਰ ਰਹੇ ਅੱਜ ਕੱਲ੍ਹ ਆਪਣੇ ਲੋਕ। ਉਹਨਾਂ ਤੋਂ ਪੈਸੇ ਐਡਵਾਂਸ ਲੈ ਕੇ ਕਹਿੰਦੇ ਆ ਵੀ ਜੇ ਤੁਸੀਂ ਹੋਲਡ ਤੇ ਰੂਮ ਰੱਖਣਾ ਸੀ ਤਾਂ ਹੀ ਹੋਲਡ ਕਰ ਸਕਦੇ, ਜੇ ਐਡਵਾਂਸ ਤੁਸੀਂ ਪੈਸੇ ਦੇ ਸਕਦੇ ਹੋ। ਤੇ 500-600 ਡਾਲਰ ਐਡਵਾਂਸ ਦੇ ਦਿਓ ਹੈਗਾ, ਬਾਕੀ ਤੁਸੀਂ ਜਦੋਂ ਮੂਵ ਹੋਣਾ ਉਦੋਂ ਦੇ ਦਿਓ ਤੇ ਬਾਅਦ ਚੋਂ ਕਰ ਦਿਓ ਉਹਨਾਂ ਨੂੰ ਬਲੌਕ। ਇਹ ਦੋ ਤਰੀਕੇ ਹੋ ਗਏ, ਠੀਕ ਆ। ਇਹਨਾਂ ਨੂੰ ਤਾਂ ਤੁਸੀਂ ਫੋਲੋ ਕਰਨਾ ਹੀ ਕਰਨਾ ਜੇ ਤੁਸੀਂ ਕੈਨੇਡਾ ਦੇ ਵਿੱਚ ਅਮੀਰ ਹੋਣਾ ਆ, ਠੀਕ ਆ। ਤੀਜੇ ਨੰਬਰ ਤੇ ਤੁਸੀਂ ਚੀਜ਼ਾਂ ਚੱਕਣੀਆਂ ਸਾਰੀਆਂ ਲੋਨ ਤੇ, ਕਿਸ਼ਤਾਂ ਤੇ, ਭਾਵੇਂ ਫਿਰ ਹੁਣ ਘਰ ਤੇ ਫਿਰ ਹੋਵੇ ਗੱਡੀ, ਫਿਰ ਹੋਵੇ ਫੋਨ। ਕੈਸ਼ ਤੇ ਕੁਛ ਨਹੀਂ ਖਰੀਦਣ ਦੀ ਲੋੜ, ਠੀਕ ਆ, ਭਾਵੇਂ ਔਕਾਤ ਹੈ ਭਾਵੇਂ ਨਹੀਂ, ਚੱਕਣਾ ਸਿਰਫ ਲੋਨ ਤੇ। ਤੇ ਸਟੇਟਸ ਤੁਹਾਡਾ ਹੋਊਗਾ ਇੱਕ ਨੰਬਰ ਕੈਨੇਡਾ ਦੇ ਵਿੱਚ, ਇੱਕ ਨੰਬਰ ਜਿਹਨੂੰ ਸਟੇਟਸ ਕਹਿੰਦੇ ਆ ਨਾ। ਪੰਜਾਬ ਬਹਿ ਕੇ ਇੱਥੋਂ ਫੋਟੋਆਂ ਭੇਜੋ ਤੇ ਸਾੜਿਓ ਆਪਣੇ ਗੁਆਂਢੀਆਂ ਨੂੰ ਵੀ ਦੇਖ ਮੇਰਾ ਆਹ ਲਾਈਫ ਸਟਾਈਲ ਹੈ ਇੱਥੇ। ਇਹੀ ਸਿਰਫ ਤਿੰਨ ਤਰੀਕੇ ਆ ਜਿਹਦੇ ਨਾਲ ਤੁਸੀਂ ਕੈਨੇਡਾ ਦੇ ਵਿੱਚ ਸਕਸੈਸਫੁਲ ਹੋ ਸਕਦੇ ਹੋ ਅੱਜ ਦੀ ਡੇਟ 'ਚ, because ਇਹੀ ਤਾਂ ਤਰੀਕੇ ਫੋਲੋ ਕਰਦੇ ਆ ਰਹੇ ਆ ਜਿਹੜੇ ਆਪਣੇ ਪੰਜਾਬੀ ਇੰਨੇ ਟਾਈਮਾਂ ਤੋਂ ਇੱਥੇ ਆਏ ਆ। ਸਾਰਿਆਂ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਅਫੈਂਡ ਹੋਣ ਦੀ ਲੋੜ ਨਹੀਂ ਜਿਹੜੇ ਤਰੀਕੇ ਨਹੀਂ ਫੋਲੋ ਕਰਦੇ, ਬਟ ਮੋਸਟਲੀ ਜਿਹੜੇ ਕਰਦੇ ਆ, ਅੱਜ ਉਹਨਾਂ ਦੀ ਗੱਲ ਕਰ ਰਿਹਾ ਇਸ ਵੀਡੀਓ ਦੇ ਵਿੱਚ। ਰੀਸੈਂਟਲੀ ਕੇਸ ਕੁੜੀ ਨੇ ਮੇਰੇ ਨਾਲ ਸ਼ੇਅਰ ਕੀਤਾ ਜਿਹਦੇ ਵਿੱਚ ਉਹਨੇ ਦੱਸਿਆ, ਬਹੁਤ ਹੋ ਗਿਆ ਮਜ਼ਾਕ, ਹੁਣ ਗੱਲ ਕਰਦੇ ਸੀਰੀਅਸਲੀ। ਇਹ ਨਾ ਸਮਝਿਓ ਵੀ ਮੈਂ ਗਾਈਡ ਕਰ ਰਿਹਾ ਬੱਚਿਆਂ ਨੂੰ ਵੀ ਇਹ ਕੰਮ ਕਰੋ, ਬਟ ਮੈਂ ਇਹਨਾਂ ਨੂੰ ਕ੍ਰਿਟੀਸਾਈਜ਼ ਕਰ ਰਿਹਾ ਵੀ ਇਹ ਕੰਮ ਅੱਜ ਕੱਲ੍ਹ ਆਪਣੇ ਲੋਕੀ ਕਰ ਰਹੇ ਜਿਹੜੇ ਖਾਸ ਕਰਕੇ ਇੰਨੇ ਟਾਈਮਾਂ ਤੋਂ ਇੱਥੇ ਆਏ। ਰੀਸੈਂਟਲੀ ਇੱਕ ਕੁੜੀ ਨੇ ਮੈਨੂੰ ਮੈਸੇਜ ਕੀਤਾ ਜਿੱਥੇ ਉਹਨੇ ਦੱਸਿਆ ਵੀ ਇੱਕ ਬੰਦਾ ਇੱਥੇ ਮਾਲਟਨ ਸ਼ਹਿਰ ਆ, ਉੱਥੇ ਮੈਂ ਰਹਿੰਦਾ, ਉੱਥੋਂ ਦਾ ਬੰਦਾ ਆ ਤੇ ਉੱਥੇ ਕੁੜੀ ਨੇ ਮੂਵ ਹੋਣਾ ਸੀਗਾ। ਫੇਸਬੁੱਕ ਮਾਰਕੀਟ ਪਲੇਸ ਤੇ ਘਰ ਦੀ ਗੱਲ ਹੋਈ ਹੋਣੀ, ਕੁੜੀ ਨੇ ਮੂਵ ਹੋਣਾ ਹੋਣਾ ਅਗਲੇ ਮਹੀਨੇ, ਤੇ ਕੁੜੀ ਨੇ ਘਰ ਦੇਖਿਆ ਹੋਣਾ ਇੱਕ ਵਾਰੀ ਜਾ ਕੇ। ਤੇ ਉਸ ਤੋਂ ਬਾਅਦ ਜਦੋਂ ਕਹਿੰਦਾ ਵੀ ਰੂਮ ਮੈਂ ਹੋਲਡ ਤਾਂ ਕਰ ਸਕਦਾ, ਇੱਕ ਮਹੀਨਾ ਪਹਿਲਾਂ ਤੁਸੀਂ ਮੈਨੂੰ ਐਡਵਾਂਸ ਪੈਸੇ ਦਿਓ। ਕੁੜੀ ਨੇ ਕਿਹਾ ਹੋਣਾ ਵੀ ਚੱਲ ਠੀਕ ਆ, ਮੈਂ ਕਰ ਦਿੰਨੀ ਆ ਐਡਵਾਂਸ। ਕੁੜੀ ਨੇ ਪੈਸੇ ਐਡਵਾਂਸ ਸੈਂਡ ਵੀ ਕਰਤੇ, ਸਭ ਕੁਝ ਕਰਤਾ। ਬੰਦਾ ਕਰ ਗਿਆ ਉਹਨੂੰ ਬਲੌਕ। ਕੁੜੀ ਨੇ ਇੰਨੇ ਫੋਨ ਕੀਤੇ, ਇੰਨੇ ਗੇੜੇ ਮਾਰੇ, ਕੋਈ ਉਹਦਾ ਅਤਾ ਪਤਾ ਨਹੀਂ। ਇਹ ਪਹਿਲਾ ਕੇਸ ਨਹੀਂ ਆ, ਬੜੇ ਕੇਸ ਇਦਾਂ ਦੇ ਰੋਜ਼ ਹੋ ਰਹੇ ਆ, ਠੀਕ ਆ। ਪਹਿਲਾਂ ਤੇ ਆਪਣੇ ਬੰਦੇ ਇੱਥੇ ਕੱਲੀਆਂ ਪੇਆਂ ਹੀ ਮਾਰਦੇ ਸੀਗੇ। ਅੱਜ ਦੀ ਡੇਟ ਦੇ ਵਿੱਚ ਆਪਣੇ ਬੰਦਿਆਂ ਨੇ ਹੁਣ ਕੀ ਕੰਮ ਫੜ ਲਿਆ ਵੀ ਰੈਂਟ ਐਡਵਾਂਸ 'ਚ ਲੈ ਲਓ ਤੇ ਕਰ ਦਿਓ ਸਟੂਡੈਂਟਾਂ ਨੂੰ ਬਲੌਕ ਜਾਂ ਬੱਚਿਆਂ ਨੂੰ ਬਲੌਕ ਕਰ ਦਿਓ। ਇਹਨਾਂ ਨੇ ਕੀ ਸਾਡਾ ਕਰ ਲੈਣਾ, ਕੀ ਕਰ ਲੂਗੇ ਜ਼ਿਆਦਾ ਤੋਂ ਜ਼ਿਆਦਾ? ਇਹ ਸਾਡਾ ਕੁਝ ਕਰ ਥੋੜ੍ਹੀ ਨਾ ਸਕਦੇ ਆ। ਸਟੂਡੈਂਟ ਨੇ, ਇਹਨਾਂ ਦੀ ਕਿੰਨੇ ਸੁਣਨੀ? ਸਰਕਾਰਾਂ ਅੱਗੇ ਨਹੀਂ ਸੁਣ ਕੇ ਰਾਜੀ, ਪੁਲਿਸ ਵਾਲਿਆਂ ਨੇ ਇਹਨਾਂ ਦੀ ਸੁਣਨੀ ਨਹੀਂ। ਜਾਣਗੇ ਤਾਂ ਕਿੱਥੋਂ ਜਾਣਗੇ? 2-3 ਦਿਨ ਬੋਲ ਲੈਣਗੇ, ਕੁਝ ਕਰ ਲੈਣਗੇ, ਹੋਰ ਕੀ ਕਰ ਲੈਣਗੇ? ਇਹਨਾਂ ਨੂੰ ਐਂ ਲੱਗਦਾ ਆ। ਗੱਲ ਸੁਣੋ ਮੇਰੀ, ਜਿਹਦੇ ਨਾਲ ਇਦਾਂ ਹੋ ਰਿਹਾ, ਸਾਹਮਣੇ ਆਓ ਤੇ ਬੋਲੋ। ਇੰਟਰਨੈਟ ਤੇ ਅੱਜ ਕੱਲ੍ਹ ਬੋਲ ਕੇ ਸਭ ਕੁਝ ਹੋ ਸਕਦਾ ਆ। ਮੇਰੇ ਨਾਲ ਵੀ ਇਹ ਸੇਮ ਚੀਜ਼ ਹੋਈ ਸੀ, ਮੈਨੂੰ ਪੈਸੇ ਨਹੀਂ ਸੀ ਦੇ ਰਿਹਾ ਇੱਕ ਓਨਰ ਰੈਸਟੋਰੈਂਟ ਦਾ। ਮੈਂ ਬੋਲਿਆ ਸੀ ਆਪਣੇ ਹੱਕ ਲਈ, ਮੇਰੇ ਅਕਾਊਂਟ 'ਚ ਪੈਸੇ ਆ ਗਏ ਸੀ 2 ਦਿਨ ਬਾਅਦ। ਤੇ ਤੁਹਾਡੇ 'ਚ ਹਿੰਮਤ ਆ ਨਾ ਤਾਂ ਤੁਹਾਨੂੰ ਤੁਹਾਡੇ ਹੱਕ ਵੀ ਮਿਲ ਸਕਦੇ, ਤੁਸੀਂ ਸਭ ਕੁਝ ਕਰ ਸਕਦੇ ਹੋ। ਬੋਲੋ, ਜਦੋਂ ਤੱਕ ਨਹੀਂ ਬੋਲੋਗੇ ਕਿਸੇ ਨੇ ਨਹੀਂ ਸੁਣਨੀ, ਕਿਸੇ ਨੇ ਮਦਦ ਨਹੀਂ ਕਰਨੀ। ਇੱਥੇ ਆ ਕੇ ਬੜੇ ਸਟੂਡੈਂਟਾਂ ਦੇ ਮੈਸੇਜ ਆਉਂਦੇ ਆ ਵੀ ਸਾਨੂੰ 200-200 ਘੰਟੇ ਵੀ ਕੰਮ ਕਰਾ ਕੇ ਤੇ ਉਹਦੀਆਂ ਪੇਆਂ ਮਾਰੀਆਂ ਹੋਈਆਂ ਸਾਡੀਆਂ। ਇਹੋ ਜਿਹੇ ਬੰਦੇ ਆ ਇੱਥੇ। ਤਾਂ ਮੈਂ ਉਹਨਾਂ ਨੂੰ ਕਹਿੰਦਾ ਵੀ ਕੋਈ ਕਿਸੇ ਨੇ ਕੁਝ ਨਹੀਂ ਤੁਹਾਡੇ ਲਈ ਕਰਨਾ, ਕਿਸੇ ਨੇ ਨਹੀਂ ਖੜਨਾ। ਆਪਣੇ ਲਈ ਇੱਥੇ ਆਪ ਖੜਨਾ ਪੈਂਦਾ, ਆਪ ਬੋਲਣਾ ਪੈਂਦਾ। ਜਦੋਂ ਤੱਕ ਆਪ ਨਹੀਂ ਬੋਲੋਗੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਜੀਓ ਭਾਵੇਂ ਮਰੋ। ਇਹ ਕੌੜਾ ਸੱਚ ਆ, ਇਕੱਲੇ ਕਨੇਡਾ ਦਾ ਨਹੀਂ, ਪੂਰੀ ਦੁਨੀਆ ਦਾ ਇਹੀ ਸੱਚ ਆ। ਸੋ ਮੇਰੇ ਦੋਸਤੋ, ਥੋੜ੍ਹਾ ਜਿਹਾ ਬਚ ਕੇ ਰਵੋ, ਠੀਕ ਆ। ਮੈਂ ਇਹ ਦੱਸਣਾ ਸੀ ਇਸ ਵੀਡੀਓ ਦੇ ਵਿੱਚ ਕਿ ਮੈਂ ਗਾਈਡ ਨਹੀਂ ਕਰ ਰਿਹਾ ਵੀ ਆਹ ਕੰਮ ਕਰੋ ਤੇ ਤੁਸੀਂ ਅਮੀਰ ਹੋਵੋਗੇ। ਮੈਂ ਕ੍ਰਿਟੀਸਾਈਜ਼ ਕਰਨ ਲਈ ਕਿਹਾ ਸੀ। ਕਈਆਂ ਨੇ, ਕਈ ਇਹੋ ਜਿਹੇ ਵੀ ਬੁੱਧੀਜੀਵੀ ਹੁੰਦੇ ਆ, ਬਾਅਦ 'ਚ ਥੱਲੇ ਕਮੈਂਟ ਕਰਕੇ ਕਹਿਣਗੇ ਤੂੰ ਉਹਨਾਂ ਨੂੰ ਗਾਈਡ ਕਰ ਰਿਹਾ ਵੀ ਆਹ ਕੰਮ ਕਰੋ। ਮੈਂ ਉਹਨਾਂ ਨੂੰ ਕ੍ਰਿਟੀਸਾਈਜ਼ ਕਰ ਰਿਹਾ ਜਿਹੜੇ ਲੋਕੀ ਆਹ ਕੰਮ ਕਰਦੇ ਆ, ਕਿਉਂਕਿ ਮੋਸਟਲੀ ਆਪਣੇ ਬੰਦੇ ਹੀ ਵਿੱਚੋਂ ਨਿਕਲਦੇ ਆ ਜਿਹੜੇ ਸੋ ਕਾਲਡ ਕੰਮ ਕਰਦੇ ਆ, ਠੀਕ ਆ। ਸੋ ਬਚ ਕੇ ਰਹੋ ਇਹੋ ਜਿਹੇ ਲੋਕਾਂ ਤੋਂ। ਤੇ ਰਹੀ ਗੱਲ, ਤੁਸੀਂ ਘਰ ਘੁਰ ਦੇਖਣਾ ਹੁੰਦਾ, ਪਹਿਲਾਂ ਜਾ ਕੇ ਅਗਲੇ ਬੰਦੇ ਦਾ ਪੂਰਾ ਘਰ ਦੇਖ ਕੇ ਆਇਆ ਕਰੋ, ਹੈਗਾ ਕੋਈ ਵਿੱਚ ਬੰਦਾ ਪਾਇਆ ਕਰੋ ਤੇ ਫਿਰ ਜਾ ਕੇ ਰੂਮ ਰੈਂਟ ਤੇ ਲਿਆ ਕਰੋ। ਅੱਜ ਕੱਲ੍ਹ ਬੜੀਆਂ ਠੱਗੀਆਂ ਹੋ ਰਹੀਆਂ। ਸੋ ਬੇਸਮੈਂਟ ਜਾਂ ਰੂਮ ਦੇਖਣਾ ਹੁੰਦਾ, ਥੋੜ੍ਹਾ ਸੋਚ ਸਮਝ ਕੇ ਧਿਆਨ ਨਾਲ ਅੱਜ ਕੱਲ੍ਹ ਦੇਖੋ। ਅੱਜ ਕੱਲ੍ਹ ਬੜਾ ਲੋਕੀ ਲੁੱਟ ਮਚਾ ਰੱਖੀ ਆ ਲੋਕਾਂ ਨੇ, ਠੱਗੀ ਬਹੁਤ ਮਾਰ ਰਹੇ ਆ। ਵੀਡੀਓ ਵਧੀਆ ਲੱਗੀ ਹੋਵੇ, ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਬਾਕੀ ਲੋਕਾਂ ਨੂੰ ਵੀ ਪਤਾ ਲੱਗ ਸਕੇ ਵੀ ਇੱਥੇ ਆਪਣੇ ਬੰਦੇ ਕੀ ਕੰਮ ਕਰ ਰਹੇ ਆ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ ਐਂਡ ਤੱਕ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਚੈਨਲ ਤੇ ਘੈਂਟ ਘੈਂਟ ਵੀਡੀਓਜ਼ ਆਉਂਦੀਆਂ ਰਹਿਣਗੀਆਂ ਜਿਹੜੀਆਂ ਤੁਹਾਨੂੰ ਕਿਤੇ ਹੋਰ ਨਹੀਂ ਮਿਲਣੀਆਂ।